ਅੱਜ ਪਿੰਡ ਸਰਿਆਣੇ ਦੇ ਵਿੱਚ ਬਹੁਤ ਵੱਡਾ ਛਿੰਝ ਮੇਲਾ ਹੋਇਆ। ਛਿੰਝ ਕਮੇਟੀ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਨੌਜਵਾਨ ਪੀੜ੍ਹੀ ਨੂੰ ਸੇਧ ਦੇਣ ਵਾਸਤੇ ਇਹ ਛਿੰਝ ਮੇਲਾ ਕਰਾਇਆ। ਮੈਂ ਸਮਝਦਾ ਵੀ ਹਰੇਕ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਛਿੰਝ ਮੇਲੇ ਹੋਣੇ ਚਾਹੀਦੇ ਆ, ਤਾਂ ਜੋ ਪੰਜਾਬ ਜਿਹੜਾ ਪੰਜਾਂ ਦਰਿਆਵਾਂ ਦੀ ਧਰਤੀ ਹੈ, ਇਹਨਾਂ ਨਸ਼ਿਆਂ ਦੇ ਵਿੱਚ ਰੁਲ ਰਿਹਾ, ਹਰੇਕ ਪਿੰਡ ਦੇ ਵਿੱਚ ਛਿੰਝ ਮੇਲੇ ਹੋਣ ਤਾਂ ਜੋ ਨੌਜਵਾਨ ਇਸ ਮੇਲਿਆਂ ਤੋਂ ਸੇਧ ਲੈ ਸਕਣ।
ਛਿੰਝ ਕਮੇਟੀ ਪਿੰਡ ਸਰਿਆਣਾ ਆਏ ਵੀਰਾਂ ਦਾ ਸੱਜਣਾਂ ਧੰਨਵਾਦ ਕਰਦੀ ਆ। ਅੱਜ ਜਿਹੜੀ ਛਿੰਝ ਕਰਵਾਈ ਬਹੁਤ ਧੂਮਧਾਮ ਨਾਲ ਹੋਈ। ਇਹਦੇ ਵਿੱਚ ਪਹਿਲਵਾਨ ਵਜੋਂ ਹਿਮਾਚਲ, ਪੰਜਾਬ ਤਾਂ ਮਹਾਰਾਸ਼ਟਰ, ਜਲੰਧਰ ਪੀਏਪੀ ਤਾਂ ਮਾਲੀ ਦਾ ਜਿਹੜਾ ਘੋਲ ਸੀਗਾ ਉਹ ਲੈ ਗਿਆ ਜੱਸਾ ਪੱਟੀ ਤਾਂ ਰਘੂ ਮਹਾਰਾਸ਼ਟਰ, ਤੇ ਇਹਦੇ ਵਿੱਚ ਥਾਪਾ ਨੇਪਾਲ ਵੀ ਪਹੁੰਚੇ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜ਼ਿਲ੍ਹੇ ਹੁਸ਼ਿਆਰਪੁਰ ਦੇ ਪਿੰਡ ਹਾਜੀਪੁਰ ਦੇ ਲਾਗੇ ਸਰਿਆਣੇ ਪਿੰਡ ਦੇ ਵਿੱਚ ਆਏ ਆ, ਜਿੱਥੇ ਧੰਨ ਧੰਨ ਬਾਬਾ ਭਾਗਨਾਥ ਅਤੇ ਛਿੰਝ ਕਮੇਟੀ ਵੱਲੋਂ ਬਹੁਤ ਵੱਡਾ ਛਿੰਝ ਮੇਲਾ ਕਰਵਾਇਆ ਗਿਆ। ਇੱਥੇ ਹਿੰਦੁਸਤਾਨ ਲੈਵਲ ਤੇ ਜਿਹੜੇ ਪਹਿਲਵਾਨ ਆਏ ਸੀਗੇ, ਇੱਕ ਸੀਗਾ ਜੱਸਾ ਪਹਿਲਵਾਨ ਪੱਟੀ, ਦੁਨੀਆ ਦਾ ਮੰਨਿਆ ਪਰਮੰਨਿਆ ਪਹਿਲਵਾਨ, ਔਰ ਦੂਸਰਾ ਸੀਗਾ ਰਘੂ ਮਹਾਰਾਸ਼ਟਰਾ। ਇਹ ਇੱਕ ਨੰਬਰ ਝੰਡੀ ਦੀ ਕੁਸ਼ਤੀ ਹੋਈ ਹੈ ਬਾਬਾ ਨਰੇਸ਼ ਕੁਮਾਰ ਜੀ ਨੀਸ਼ੂ ਹੋਣਾਂ ਵੱਲੋਂ ਔਰ ਛਿੰਝ ਕਮੇਟੀ ਸਰਿਆਣਾ ਵੱਲੋਂ ਤੇ ਸਰਿਆਣਾ ਪਿੰਡ ਵਾਸੀਆਂ ਵੱਲੋਂ ਬਹੁਤ ਵੱਡਾ ਛਿੰਝ ਮੇਲਾ ਕਰਵਾਇਆ ਗਿਆ। ਇੱਥੋਂ ਦੀ ਪ੍ਰਬੰਧਕੀ ਕਮੇਟੀ ਵੱਲੋਂ, ਬਾਬਾ ਜੀ ਹੋਣਾਂ ਵੱਲੋਂ ਸਾਰੀ ਦੁਨੀਆ ਨੂੰ ਇੱਕ ਸੁਨੇਹਾ ਹੈ ਕਿ ਆਪਾਂ ਨਸ਼ਿਆਂ ਨੂੰ ਜਿਹੜਾ ਠੱਲ ਪਾਉਣ ਦੇ ਵਾਸਤੇ ਇਹੋ ਜਿਹੇ ਪ੍ਰੋਗਰਾਮ ਕਰਵਾਉਂਦੇ ਆ, ਨਸ਼ਿਆਂ ਨੂੰ ਠੱਲ ਪਾਇਆ ਜਾਵੇ। ਇਹੋ ਜਿਹੇ ਪ੍ਰੋਗਰਾਮ ਜਿਹੜੇ ਆ ਛਿੰਝ ਮੇਲੇ ਅੱਜ ਦੇ ਟਾਈਮ ਦੇ ਵਿੱਚ ਕਰਵਾਉਣੇ ਬੜੇ ਜ਼ਰੂਰੀ ਹੈ। ਇਸ ਕਰਕੇ ਅੱਜ ਦਾ ਜਿਹੜਾ ਇਹ ਛਿੰਝ ਮੇਲਾ ਕਰਵਾਇਆ ਗਿਆ, ਇਹ ਨਸ਼ਿਆਂ ਨੂੰ ਠੱਲ ਪਾਉਣ ਦੇ ਵਾਸਤੇ ਧੰਨ ਧੰਨ ਬਾਬਾ ਭਾਗਨਾਥ ਸਪੋਰਟਸ ਐਂਡ ਛਿੰਝ ਕਮੇਟੀ ਸਰਿਆਣਾ ਔਰ ਬਾਬਾ ਜੀ ਹੁਣਾਂ ਵੱਲੋਂ, ਇੱਥੋਂ ਦੀ ਪ੍ਰਬੰਧਕੀ ਕਮੇਟੀ ਵੱਲੋਂ ਤੇ ਸਾਰੇ ਨੌਜਵਾਨਾਂ ਵੱਲੋਂ ਸਾਰਿਆਂ ਦਾ, ਆਏ ਹੋਏ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ। ਔਰ ਜਿਹੜੇ ਵੀ ਚੈਨਲ ਵਾਲੇ ਸਾਡੇ ਭਰਾ ਆਏ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।